ਹਾਂਜੀ ਕੀ ਨਾਮ ਆ ਜੀ ਕਿਹੜਾ ਪਿੰਡ ਆ ਕੀ ਜਾਨਾ ਜੀ ਪ੍ਰੈਸ ਕਾਨਫਰੰਸ ਕਰਾਇਆ ਮੇਰਾ ਨਾਮ ਕਰਮਚੰਦਾ ਕਾਦੀਆਂ ਪਿੰਡ ਦਾ ਮੈਂ ਸਰਪੰਚ ਆ ਅੱਜ ਜਿਹੜੀ ਕਾਨਫਰੰਸ ਕਰੀ ਕੀ ਮਤਲਬ ਇਹ ਸਾਡੇ ਨਾਲ ਤੱਕਾ ਹੋਇਆ ਕੋਈ ਸੁਣਵਾਈ ਨਹੀਂ ਕਰ ਰਹੀ ਕਿ ਬੀ ਜੀਮੇਦਾਰ ਪਰਿਵਾਰ ਨੇ ਕੁੱਟਮਾਰ ਕੀਤੀ ਹੈ ਜਿਹਨੇ ਕੁੱਟਮਾਰ ਕੀਤੀ ਮੇਰੇ ਨਾਲ ਇੱਕ ਨਦੀ ਕਿਹੜੀ ਤਰੀਕ ਨੂੰ ਜੋਰ ਨਾਲ ਬੋਲ ਰਹੇ ਹੋ ਅੱਜ 8 ਤਰੀਕ ਨੂੰ ਮੇਰੀ ਗੱਡੀ ਦਾ ਸ਼ੀਸ਼ਾ ਤੋੜਿਆ ਗਿਆ ਮੇਰੇ ਕੋਲ ਵੈਨ ਆ ਸਕੂਲ ਵੈਨ ਉਹਦਾ ਸ਼ੀਸ਼ਾ ਤੋੜਿਆ ਗਿਆ ਉਹਦੀ ਮੰਮੀ ਆ ਕੇ ਮੇਰੇ ਕੋਲ ਮੰਨ ਕੇ ਗਈ ਆ ਵੀ ਅਸੀਂ ਤੇਰਾ ਸ਼ੀਸ਼ਾ ਪਾ ਦਵਾਂਗੇ ਤੇ ਅਸੀਂ ਖਰਚਾ ਦਵਾਂਗੇ ਕਾਰਨ ਕੀ ਹੈ ਜੀ ਕਾਰਨ ਕੀ ਲੜਾਈ ਸ਼ੀਸ਼ਾ ਤੋੜਨ ਦਾ ਕਾਰਨ ਕੀ ਹੈ ਪਾਰਟੀ ਬਾਜੀ ਜੀ ਪਾਰਟੀ ਬਾਜੀ ਬਸ ਮੇਂ ਕੋਈ ਨਾ ਕੋਈ ਛੋਟਾ ਮਸਲਾ ਸ਼ੁਰੂ ਹੋਇਆ ਹੋਊਗਾ ਇੱਦਾਂ ਥੋੜੀ ਕੋਈ ਪ੍ਰਾਣੀ ਰੰਝਾ ਸ਼ੋਹਰਤ ਨਹੀਂ ਨੋ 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 ਕੋਈ ਕੋਈ ਪ੍ਰਾਣੀ ਰੰਝਾ ਨਹੀਂ ਅੱਛਾ ਹਾਂ ਕੋਈ ਪ੍ਰਾਣੀ ਰੰਝਾ ਨਹੀਂ ਅੱਛਾ ਸ਼ੀਸ਼ਾ ਤੋੜਦਾ ਫਿਰ ਉਹਦੀ ਮਾਂ ਆ ਕੇ ਮਨ ਗਈ ਮੰਨ ਗਈ ਉਹਨੇ ਖੁਦ ਫੋਨ ਕੀਤਾ ਮੈਨੂੰ ਹਾਂਜੀ ਵੀ ਚਾਚਾ ਗਲਤੀ ਹੋ ਗਈ ਮੇਰੇ ਤੋਂ ਵੱਜ ਗਈ ਡਾਂਗ ਤੇ ਮੈਂ ਤੇਰਾ ਸ਼ੀਸ਼ਾ ਤੋਪਵਾ ਲਾ ਮੈਂ ਤੈਨੂੰ ਖਰਚਾ ਦੇ ਦੂੰਗਾ ਅੱਛਾ ਗੁਰਤੇਜ ਸਿੰਘ ਅੱਛਾ ਜੀ ਸ਼ੀਸ਼ਾ ਤੋੜਨ ਵਾਲਾ ਗੁਰਤੇਜ ਸਿੰਘ ਉਹਦੀ ਥਾਣੇ ਰਿਪੋਰਟ ਦਿੱਤੀ 13 ਤਰੀਕ ਨੂੰ ਜਾ ਕੇ ਠੀਕ ਹੈ ਜੀ 5 ਦਿਨ ਵੇਟ ਕੀਤੀ ਅਸੀਂ ਐਸਐਚਓ ਨਾਲ ਮੇਰੀ ਸਿੱਧੀ ਗੱਲ ਹੋਈ ਉਹ ਕਹਿੰਦੇ ਵੀ ਇੰਨੇ ਦੇ ਲੇਟ ਕਿਉਂ ਕਰ ਰਹੇ ਹੋ ਮੈਂ ਕਹਿੰਦਾ ਅਸੀਂ ਪੰਚਾਇਤ ਆ ਹਾਂਜੀ ਅਸੀਂ ਪੰਚਾਇਤ ਹੋਣ ਦੇ ਨਾਤੇ ਉਹਨੂੰ 5 ਦਿਨ ਦਿੱਤੇ ਵੀ ਆ ਕੇ ਮਾਫ ਆਪਨ ਸੌਰੀ ਫੀਲ ਕਰੇ ਜਾਂ ਆਪਣਾ ਖਰਚਾ ਦੇਵੇ ਉਹਨਾਂ ਨੇ ਕੋਈ ਸੁਣਵਾਈ ਨਹੀਂ ਕੀਤੀ ਉਹਦੇ ਉਹਦੇ ਵਿੱਚ ਮੈਂ ਆਪਣੀ ਕੰਪਲੇਨ ਦੇ ਵਿੱਚ 27 ਤਰੀਕ ਦੇ ਵਿੱਚ ਵੀ ਦੋ ਵਾਰ ਥਾਣੇ ਜਾ ਕੇ ਪੁੱਛ ਪੜਤਾਲ ਕੀਤੀ ਵੀ ਭਾਈ ਕੀ ਕੀਤਾ ਇਸ ਮਸਲ ਦਾ ਕੋਈ ਨਹੀਂ ਕੀਤਾ ਨਾਲ ਫਿਰ 27 27 ਤਰੀਕ ਨੂੰ ਹਾਂਜੀ ਮੈਂ ਘੁੰਮ ਕੇ ਆ ਰਿਹਾ ਸੀ ਸ਼ਮਸ਼ਾਨ ਘਟਵਲਾ ਉਧਰੋਂ ਗੁਰਤੇਜ ਨੀ ਗੁਰਤੇਜ ਉਹਦੇ ਘਰ ਦੇ ਬਾਹਰ ਖੜਾ ਸੀ ਜ਼ਿਮੀਦਾਰ ਦੇ ਘਰ ਦੇ ਬਾਹਰ ਇਹਨਾਂ ਦਾ ਇੰਦਰਵੀਰ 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 ਦੇ ਘਰ ਦੇ ਬਾਹਰ ਖੜਾ ਸੀ ਮੈਂ ਕਿਹਾ ਵੀ ਉਹ ਗੱਗ ਵੀ ਤੂੰ ਯਾਰ ਤੂੰ ਉਹਦਾ ਸੇਚੋ ਨੈਕਨੇਮ ਗੱਗਾ ਮੈਂ ਕਿਹਾ ਵੀ ਗੱਗ ਤੂੰ ਯਾਰ ਨਾ ਆਇਆ ਫੋਨ ਕਰਕੇ ਮੈਂ ਕਿਹਾ ਨਾ ਤੂੰ ਪੈਸਿਆਂ ਬਬ ਮਦਲੇ ਆ ਨਾ ਤੂੰ ਆਪ ਆਇਆ ਅਸਿਨੀ ਕਹਿੰਦਾ ਤੇਰਾ ਛੇ ਰੁਪਇਆ ਪੋਣਾ ਨਾ ਕੋਈ ਖਰਚਾ ਦੇਣਾ ਅੰਦਰ ਉਹਨੇ ਆਪਣੇ ਸਰਦਾਰ ਨੂੰ ਹਾਕ ਮਾਰੀ ਆ ਆਜੋ ਕਹਿੰਦਾ ਪਾਜੀ ਅੱਜ ਇਹਦੀ दारू ਲਾਈਏ ਔਰ ਉਹ ਕਹਿੰਦਾ ਵੀ ਜਦੋਂ ਉਹ ਆ ਡਾਂਗ ਲੈ ਕੇ ਆ ਗਿਆ ਬਾਹਰ ਉਹਨੇ ਮੈਨੂੰ ਟਾਰਿਆ ਉਹ 6.5 ਫੁੱਟ ਜਵਾਨ ਆ ਠੀਕ ਆ ਜੀ ਉਹ 33 ਸਾਲ ਦੀ ਉਮਰ ਆ ਮੇਰੀ 45 ਸਾਲ ਦੀ ਉਮਰ ਆ ਕਹਿੰਦੇ ਤੁਹਾਨੂੰ ਚੁਮਾਰਨ ਦਾ ਸਰਪੰਚ ਬਣ ਨਹੀਂ ਦੇਣਾ ਚਾਹੀਦਾ। ਤੁਹਾਡੀ दारू ਪੀਤੀ ਹੋਈ ਸੀ? ਨਹੀਂ, ਰਾਤ ਦੀ ਪੀਤੀ ਹੋਈ ਸੀ। ਹਾਂ। ਫੇਰ ਕੁੱਟਮਾਰ ਕੀਤੀ ਮੇਰੇ ਘਰ ਦੇ ਪਿੰਡ ਦੇ ਮਰੇਗਾ ਵਾਲੀਆਂ ਬੁੜੀਆਂ ਮੈਨੂੰ ਘਰ ਲੈ ਆਈਆਂ। ਤੇ ਉਸ ਤੋਂ ਬਾਅਦ ਮੈਂ ਘਰੇ ਚੱਲ ਗਿਆ। ਉਹਨਾਂ ਨੇ 112 ਨੰਬਰ ਤੇ ਕਾਲ ਕਰਕੇ ਮੈਨੂੰ ਥਾਣੇ ਅਰੈਸਟ ਕਰਵਾ ਦਿੱਤਾ। ਮੇਰਾ ਟੈਸਟ ਕਰਵਾਇਆ ਗਿਆ। ਅਲਕੋਹਲ ਦਾ। ਉਹ ਚ ਪੋਜ਼ਿਟਿਵ ਆਇਆ। ਕਿਉਂਕਿ ਕਟੋ-ਕਟ ਦਾਰੂ ਜਿਹੜੀ ਆ ਬੰਦੇ ਦੇ ਸਰੀਰ 36 ਘੰਟੇ ਰਹਿੰਦੀ ਆ। ਜੀ ਪੁੱਛੋ ਸਰ ਸਾਨੂੰ ਲੱਡਵਾਲ ਲੱਗਦਾ ਸਰ ਜਿਵੇਂ ਹੁਣ ਪੰਚਾਇਤੀ ਚੋਣਾਂ ਵੀ ਹੋਣੀਆਂ ਆ ਅੱਗੇ ਤੋਂ ਲੱਗਦਾ ਵੀ ਕਿਤੇ ਨਾ ਕਿਤੇ ਟਾਰਗੇਟ ਐਸਸੀ ਭਾਈ ਚਾਰੇ ਨੂੰ ਕੀਤਾ ਜਾ ਰਿਹਾ ਹੈ ਕੀਤਾ ਜਾ ਰਿਹਾ ਹੈ ਬਿਲਕੁਲ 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 ਇਦਾਂ ਜੀ ਵੀ ਟਾਰਗੇਟ ਟਾਰਗੇਟ ਕੀਤਾ ਜਾ ਰਿਹਾ ਹੈ ਵੀ ਐਸਸੀ ਘੱਟ ਤੋਂ ਘੱਟ ਸਰਪੰਚ ਬਣ ਅੱਛਾ ਫਿਰ ਕੀ ਤੁਹਾੰਗਾ ਤੁਹਾਡੀ ਤੁਹਾਡੀ ਕੀ ਗੱਲਬਾਤ ਹੋਈ ਆ ਜੀ ਮੇਰੇ ਘਰੇ ਲਗਾਤਾਰ ਪੁਲਿਸ ਤਿੰਨ ਦਿਨ ਫੜਨ ਤੋਂ ਬਾਅਦ ਜਦੋਂ ਮੈਂ ਛਡਾ ਕੇ ਲਿਆਂਦਾ 27 ਤਰੀਕ ਨੂੰ ਉਸ ਤੋਂ ਬਾਅਦ ਤਿੰਨ ਦਿਨ ਲਗਾਤਾਰ ਪੁਲਿਸ ਨੇ ਬੁਲਾਇਆ ਆਜੋ ਫੈਸਲਾ ਕਰਾਈਏ ਆਓ ਫੈਸਲਾ ਕਰਾਈਏ ਮੈਂ ਸਰਪੰਚ ਕਸਾਵਾਦ ਆਪਣਾ ਮੋਹਨ ਬਿਰਦੀ ਜੀ ਜਾਂਦੇ ਰਹੇ ਆ ਥਾਣੇ ਉਹਨਾਂ ਨੇ ਕੋਈ ਟਾਈਮ ਨਹੀਂ ਕੋਈ ਸਦਾਪਤ ਹਰਾਸਮੈਂਟ ਕੀਤਾ ਸਾਨੂੰ ਔਰ ਜਦੋਂ ਮਰਜੀ ਉਹ ਫੋਨ ਕਰ ਦਿੰਦਾ ਆ ਕੋਲਸ ਘਰੇ ਭੇਜ ਦਿੰਦਾ ਆ ਮੰਗ ਇਹ ਕਰਦੇ ਆ ਵੀ ਜੋ ਸਾਡੇ ਨਾਲ ਧੱਕਾ ਹੋਇਆ ਉਹ ਸਾਨੂੰ ਇਨਸਾਫ ਮਿਲਣਾ ਚਾਹੀਦਾ ਜਿਹੜੇ ਜਾਤੀਸ਼ੂਧਿਕ ਸ਼ਬਦ ਬੋਲਦੇ ਆ ਉੱਤੇ ਕਾਰਵਾਈ ਹੋਣੀ ਚਾਹੀਦੀ ਹੈ ਸਿਆਸੀ ਲਿੰਕ ਹੈ ਜੀ ਉਹਨਾਂ ਦਾ ਕੋਈ ਸਿਆਸੀ ਲਿੰਕ ਹੈ ਜਿਹਦੇ ਕਰਕੇ ਕੋਲ ਹਾਂ ਜੀ ਹਾਂ ਕਿਸਾਨ ਯੂਨੀਅਨ ਦੇ ਕੋਈ ਆਗੂ ਆ ਮਾਲਵਾਦਵਾਬਾ ਮਾਲਵਾਦਵਾਬਾ ਦੇ ਆਗੂ ਆ ਕੋਈ ਸੀਸੀਟੀਵੀ ਬੁਧਾਰੇ ਦਾ ਕੋਈ ਵੀਡੀਓ ਹੈਗੀ ਮਾਲਕੋਟ ਬਟਵਾਰ ਦੀ ਹੈਗੀ ਉਹਦੇ ਘਰ ਦੇ ਬਾਹਰ ਕੈਮਰੇ ਲੱਗੇ ਹੋਏ ਆ ਤੁਹਾਡੇ ਕੋਲ ਹੈਗੀ ਨਹੀਂ ਮੇਰੇ ਕੋਲ ਨਹੀਂ ਹੈ ਪੁਲਿਸ ਆ ਗਈ ਨਹੀਂ ਪੁਲਿਸ ਕੋਲ ਸੋਤੋ ਲੋਗੀ ਨਾ ਉਹਦੇ ਘਰ ਦੀ ਕੜਾਊ ਸੀ ਉਹ ਕੌਣ ਆ ਜਿਹੜਾ ਤੁਸੀਂ ਭਾਰਤੀ ਕਿਸਾਨ ਯੂਨੀਅਨ ਜਿਹੜਾ ਉਹ ਇੰਦਰਵੀਰ ਸਿੰਘ ਮੇਰੀ ਮੋਟਰਸਾਈਕਲ ਖੋ ਕੇ ਅੰਦਰ ਲਾਤਾ ਮੋਟਰਸਾਈਕਲ ਦੇ ਵਿੱਚ ਆਰਸੀ ਆ ਇੰਸ਼ੋਰਸ ਆ ਪੋਲੂਸ਼ਨ ਆ ਚਾਬੀ ਵਿੱਚ ਲੱਗੀ ਆ ਬਾਹਰ ਉਹਨਾਂ ਕੋਲ ਹੀ ਆ ਮੋਟਰਸਾਈਕਲ ਉਹਨਾਂ ਕੋਲ ਹਾਂ ਇਹ ਕਟਮਰ ਮੌਜੂਦਾ ਸਰਪੰਚ ਦੀ ਹੋਈ ਹੈ ਮੌਜੂਦਾ ਸਰਪੰਚ ਦੀ ਨਹੀਂ ਮੋਟਰਸਾਈਕਲ ਕੋਲਸ ਨਹੀਂ ਨਹੀਂ ਵਾਸਤਵ ਆ ਪੁਲਿਸ ਉਹਨਾਂ ਦੀ ਗੱਲ ਕਰਨੀ ਸਾਡੀ ਟੱਕਰ ਨਹੀਂ ਰਹੀ ਵੀ ਲੱਗਦਾ ਸਰਪੰਚ ਜੀ ਸੁਣੀ ਨਹੀਂ ਜਾ ਰਹੀ ਨਹੀਂ ਸੁਣੀ ਜਾ ਰਹੀ ਕੀ ਕਾਰਨ ਕੀ ਲੱਗਦੇ ਕਾਰਨ ਵਾ ਸਿਆਸੀ ਦਬਾਅ ਜੀ ਭਾਈ ਸਰਪੰਚ ਸਾਹਿਬ ਨੇ ਕਹਿ ਰਹੇ ਵੀ ਘੋਟਮਾਰ ਕੀਤੀ ਗਈ ਹੈ ਕੀ ਨਾਮ ਹੈ ਤੁਹਾਡਾ ਤੇ ਅੱਜ ਪ੍ਰੈਸ ਕਾਨਫਰੰਸ ਰੱਖੀ ਗਈ ਹੈ ਕੀ ਕੁਝ ਲੱਗਦਾ ਸਭ ਤੋਂ ਪਹਿਲਾਂ ਤੁਹਾਡਾ ਬਹੁਤ-ਬਹੁਤ ਵੀਡੀਓ ਸਾਥੀਆਂ ਦਾ ਧੰਨਵਾਦ ਤੇ ਸਾਡੇ ਤੁਸੀਂ ਇੱਕ ਛੋਟੇ ਜਿਹੇ ਸੱਜੇ ਤੇ ਅੱਜ ਡਾਕਟਰ ਬੀ.ਐਨ. ਅਬੇਡਕਰ ਪਵਨ ਵਿਖੇ ਪਹੁੰਚੇ ਆ ਅੱਜ ਦਾ ਜੋ ਮੈਟਰ ਹੈ ਉਹ ਜਿੱਦਾਂ ਕਿ ਸਰਪੰਚ ਸਾਹਿਬ ਨੇ ਦੱਸਿਆ ਤੇ ਕਾਦੀਆਂ ਦੇ ਸਰਪੰਚ ਨੇ ਪਿਛਲੇ 27 ਤਰੀਕ ਨੂੰ 27/7 ਨੂੰ ਇਹਨਾਂ ਦਾ ਝਗੜਾ ਜਿਹੜਾ ਇੱਕ ਪਿੰਡ ਦੇ ਵਿੱਚ ਹੋਇਆ ਜਿੱਥੇ ਕਿਸਾਨ ਯੂਨੀਅਨ ਦੁਆਬਾ ਮਾਲਵਾ ਪੰਜਾਬ ਦਾ ਜੋ ਪ੍ਰਧਾਨ ਆ ਇੰਦਰ ਸਿੰਘ ਕਾਦੀਆ ਕਾਦੀਆ ਜਿਨ੍ਹਾਂ ਨੇ ਇਹਦੇ ਨਾਲ ਗੁੱਟਮਾਰ ਕੀਤੀ ਸਰਪੰਚ ਸਾਹਿਬ ਨਾਲ ਔਰ ਉਸ ਦੌਰਾਨ ਜਾਤੀ ਸੂਚਕ ਸ਼ਬਦ ਵੀ ਬੋਲੇ ਗਏ ਫਿਰ ਉਲਟਾ ਹੀ ਇਹਨਾਂ ਦੇ ਉੱਤੇ ਹੀ ਪੁਲਿਸ ਨੂੰ ਫੋਨ ਕਰਕੇ ਦਬਾਅ ਪਾ ਕੇ ਇਹਨਾਂ ਨੂੰ ਥਾਣੇ ਲਿਜਾਇਆ ਗਿਆ ਔਰ ਇਹਨਾਂ ਦੇ ਇਹਨਾਂ ਨੂੰ ਹਰਾਸਮੈਂਟ ਕੀਤਾ ਗਿਆ ਔਰ ਇੱਕ ਇਹਨਾਂ ਦਾ ਮੋਟਰਸਾਈਕਲ ਜਿਹੜਾ ਅੱਜ ਵੀ ਉਹ ਸਰਪੰਚ ਦੇ ਘਰੇ ਹੈ ਇੰਦਰਮੋਨ ਇੰਦਰਮੋਨ ਕਾਦੀਆਂ ਦੇ ਇੰਦਰ ਇੰਦਰਵੀਰ ਸਿੰਘ ਕਾਦੀਆਂ ਉਹਦੇ ਘਰੇ ਅੱਜ ਵੀ ਮੌਜੂਦ ਹੈ ਸੋ ਅਸੀਂ ਦੱਸਣਾ ਚਾਹੁੰਦੇ ਆ ਕਿ ਜਿਸ ਸੰਵਿਧਾਨ ਨੂੰ 바ਵਾ ਸਾਹਿਬ ਨੇ ਲਿਖਿਆ ਅੱਜ ਵੀ ਉਹ ਪੂਰੀ ਤਰ੍ਹਾਂ ਦੇਸ਼ ਦੇ ਅੰਦਰ ਲਾਗੂ ਨਹੀਂ ਹੈ ਕਿਉਂ ਅਸੀਂ 21 ਸੰਵਿਧਾਨ ਦੀ ਲੜਾਈ ਹੀ ਲੜ ਰਹੇ ਹਾਂ ਕਾਰਨ ਕੀ ਹੈ ਕਿ ਸਾਡੇ ਲੋਕਾਂ ਦਾ ਅੱਜ ਵੀ ਚਾਹੇ ਉਹ ਰੂਰਲ ਏਰੀਆ ਹੋਵੇ ਚਾਹੇ ਕੋਈ ਸ਼ਹਿਰ ਦੇ ਬਾਹਰਲਾ ਸਥਾਨ ਹੋਵੇ ਅੱਜ ਵੀ ਸਾਡੇ ਲੋਕਾਂ ਨਾਲ ਧੱਕਾ ਹੁੰਦਾ ਆ ਔਰ ਸਭ ਤੋਂ ਅਫਸੋਸ ਦੀ ਗੱਲ ਇਹ ਆ ਕਿ ਜੋ ਪ੍ਰਸ਼ਾਸਨ ਆ ਪ੍ਰਸ਼ਾਸਨ ਨੂੰ ਹਮੇਸ਼ਾ ਸੱਚ ਦਾ ਸਾਥ ਦੇਣਾ ਚਾਹੀਦਾ ਲੇਕਿਨ ਉਹ ਨਹੀਂ ਦਿੰਦੇ ਕਿ ਜੋ ਸਿਆਸੀ ਲੋਗ ਨੇ ਜਾਂ ਤਨਾਟ ਲੋਗ ਨੇ ਉਹਨਾਂ ਦਾ ਸਾਥ ਹਮੇਸ਼ਾ ਦਿੰਦੇ ਆ ਤਾਂ ਅਸੀਂ ਜੋ ਸੰਵਿਧਾਨ ਬਚਾਓ ਮੋਰਚੇ ਵੱਲੋਂ ਅੱਜ ਦੀ ਜੋ ਪ੍ਰੈਸ ਕਾਨਫਰੰਸ ਰੱਖੀ ਇਹਨਾਂ ਦੇ ਇਨਸਾਫ ਦੀਵਾਨ ਦੇ ਮਸਲੇ ਦੇ ਵਿੱਚ ਸੋ ਮੈਂ ਤੁਹਾਡੇ ਮੀਡੀਆ ਰਾਹੀਂ ਪ੍ਰਸ਼ਾਸਨ ਤੋਂ ਇਹ ਮੰਗ ਕਰਦਾ ਕਿ ਭਾਈ ਜੋ ਇਹਨਾਂ ਦਾ ਬਣਦਾ ਇਨਸਾਫ ਇਹਨਾਂ ਨੂੰ ਮਿਲਣਾ ਚਾਹੀਦਾ ਔਰ ਜਿਨ੍ਹਾਂ ਲੋਕਾਂ ਨੇ ਇਹਨਾਂ ਨਾਲ ਕਟਮਾਰ ਕੀਤੀ ਆ ਜੋ ਜੋ ਕੇ ਇਹਨਾਂ ਦੇ ਨਾਮ ਜਿਹੜੀ ਤੁਹਾਨੂੰ ਪ੍ਰੈਸ ਨੋਟ ਦੇ ਵਿੱਚ ਦੇ ਦਿੱਤੇ ਜਾਣਗੇ ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਆ ਬਣਦੀਆਂ ਧਰਾਵਾਂ ਲਗਣੀਆਂ ਚਾਹੀਦੀਆਂ ਔਰ ਖਾਸ ਤੌਰ ਤੇ ਐਸਸੀ ਐਸਟੀ ਐਕਟ ਦਾ ਜਿਹੜਾ ਮਾਮਲਾ ਉਹਨਾਂ ਦੇ ਉੱਤੇ ਦਰਜ ਹੋਣਾ ਚਾਹੀਦਾ ਔਰ ਸੰਵਿਧਾਨ ਬਚਾਓ ਮੋਰਚੇ ਵੱਲੋਂ ਅੱਜ ਇਹ ਪ੍ਰਸ਼ਾਸਨ ਨੂੰ ਅਸੀਂ ਅਲਟੀਮੇਟਮ ਵੀ ਦੇ ਰਹੇ ਹਾਂ ਕਿ ਜੇਕਰ ਇੱਕ ਹਫ਼ਤੇ ਦੇ ਅੰਦਰ-ਅੰਦਰ ਇਹਨਾਂ ਸਰਪੰਚ ਸਾਹਿਬ ਦੇ ਨਾਲ ਇਨਸਾਫ਼ ਨਹੀਂ ਹੋਇਆ ਜੋ ਇਹਨਾਂ ਦੇ ਨਾਲ ਜਿਨ੍ਹਾਂ ਲੋਕਾਂ ਨੇ ਕੁੱਟਮਾਰ ਕੀਤੀ ਆ ਅਗਰ ਉਹਨਾਂ ਨੂੰ ਬਕਾਇਦਾ ਉਹਨਾਂ ਦੇ ਧਾਰਾ ਧਾਰਾ ਲਾ ਕੇ ਕਾਰਵਾਈ ਕਰਕੇ ਉਹਨਾਂ ਨੂੰ ਅੰਦਰ ਨਹੀਂ ਕੀਤਾ ਗਿਆ ਤਾਂ ਫਿਰ ਅਸੀਂ ਜਿਹੜਾ ਆਪਣਾ ਸੰਘਰਸ਼ ਹੋਰ ਦੇਖਾ ਕਰਾਂਗੇ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਇਹ ਕਰਕੇ ਦਿਵਾਵਾਂਗੇ ਸਰ ਲੱਗਦਾ ਕਿ ਘਰੇ ਹੁੰਦੀ ਬਣ ਬਣ ਰਹੀ ਆ ਪਿੰਡਾਂ ਦੇ ਵਿੱਚ ਜਿੱਥੇ ਪਿੰਡਾਂ ਨੂੰ ਇੱਕ ਕਰਨਾ ਜੀਦਾ ਉਸ ਦੇਖੋ ਅਸੀਂ ਤਾਂ ਸ਼ੁਰੂ ਤੋਂ ਦੇਖੋ ਸੰਤ ਗੁਰੂ ਰਵਦਾਸ ਜੀ ਦੇ ਅਸੀਂ پیرੋਕਾਰ ਆ ਗੁਰੂ ਰਵਦਾਸ ਜੀ ਨੇ ਬੇਗਮਪੁਰੇ ਦੀ ਗੱਲ ਕੀਤੀ ਆ ਬੇਗਮਪੁਰੇ ਦੇ ਵਿੱਚ ਸਾਰੇ ਹੀ ਸਮਾਜ ਆਉਂਦੇ ਆ ਉਹਨਾਂ ਨੇ ਕਿਸੇ ਇੱਕ ਸਮਾਜ ਦੀ ਗੱਲ ਨਹੀਂ ਕੀਤੀ ਜਿੰਨਾ ਦਿਆਲੂਪਣਾ ਜਿੰਨਾ ਨੇਕ ਦਿਲ ਅਸੀਂ ਰਵਦਾਸੀਆ ਕੌਮ ਨੇ ਦਿਖਾਇਆ ਮੈਨੂੰ ਲੱਗਦਾ ਨਹੀਂ ਵੀ ਸ਼ਾਇਦ ਕੋਈ ਹੋਰ ਦਿਖਾਉਂਦਾ ਲੇਕਿਨ ਇਹ ਲੋਕ ਜਿਹੜੇ ਜਿਨ੍ਹਾਂ ਦੇ ਤੁਹਾਨੂੰ ਦੇ ਵਿੱਚ ਅੱਜ ਵੀ ਜਾਤ ਪਾਤ ਦਾ ਕਿੱਲਾ ਆ ਉਹ ਇਹ ਗੱਲ ਨੂੰ ਕਦੇ ਨਹੀਂ ਸਮਝ ਸਕਦੇ ਅਸੀਂ ਗੁਰੂ ਗ੍ਰੰਥ ਸਾਹਿਬ ਨੂੰ ਜੂਰ ਮੰਨਦੇ ਆ ਲੇਕਿਨ ਅਸੀਂ ਗੁਰੂ ਗ੍ਰੰਥ ਸਾਹਿਬ ਦੀ ਨਹੀਂ ਮੰਨਦੇ ਜਿੱਥੇ ਮਹਾਰਾਜ ਨੇ ਇਹ ਗੱਲ ਲਿਖੀ ਮਾਨਸਿਕ ਜਾਤ ਸਭੇ ਕੋ ਪਛਾਨੋ ਅੱਜ ਵੀ ਇਹਨਾਂ ਲੋਕਾਂ ਦੇ ਅੰਦਰ ਉਹ ਜਾਤੀ ਮਾਨਸਿਕਤਾ ਨਹੀਂ ਜਾਂਦੀ। ਉਹਨੂੰ ਟਾਰਗੇਟ ਕੀਤਾ ਗਿਆ ਕਿਉਂਕਿ ਅਸੀਂ ਸਰਪੰਚੋ ਕਹਿ ਨਹੀਂ ਰਹੇ ਆ ਵੀ ਇੱਧਰ ਦੇ ਸਰਪੰਚੀ ਨਹੀਂ ਹੋਣੇ ਚਾਹੀਦੇ ਇਸ ਲਈ। ਹਾਂ ਬਿਲਕੁਲ ਜੀ ਬਿਲਕੁਲ ਦੇਖੋ ਆਉਣ ਵਾਲੀਆਂ ਚੋਣਾਂ ਵੀ ਆ ਰਹੀਆਂ ਹਨ ਸਰਪੰਚੀ ਦੀਆਂ। ਕਿਤੇ ਨਾ ਕਿਤੇ ਸਾਡੇ ਲੋਕਾਂ ਨੂੰ ਇਹ ਟਾਰਗੇਟ ਕਰਕੇ ਇਹਨਾਂ ਨੀਚੇ ਦਿਖਾਉਣਾ ਚਾਹੁੰਦੇ ਆ ਕਿ ਇਹਨਾਂ ਨੂੰ ਜਿਹੜੀ ਆ ਨਾ ਤਾਂ ਇਹ ਸਰਪੰਚੀ ਲੜ ਸਕਣ ਤੇ ਨਾ ਹੀ ਇਹ ਕਿਸੇ ਕੰਮ ਦੇ ਵਿੱਚ ਅੱਗੇ ਆ ਸਕਣ। ਭਾਈਚਾਰਾ ਇਨਕਲੂਡ ਹੋ ਗਿਆ ਉਹਨਾਂ ਵਾਜੂ ਨੂੰ। ਦੇਖੋ ਮੈਂ ਤਾਂ ਸਾਰੇ ਹੀ ਸਮਾਜ ਨੂੰ ਬੇਨਤੀ ਕਰੂੰਗਾ ਕਿ ਦੇਖੋ ਜਿੱਥ ਉੱਥੇ ਸਾਰਿਆਂ ਨੂੰ ਇਕੱਠੇ ਹੋਣਾ ਚਾਹੀਦਾ ਭਾਈਚਾਰਕ ਸਾਂਝ ਨਿਭੋਣੀ ਚਾਹੀਦੀ ਹੈ ਕਿਉਂਕਿ ਮੈਂ ਜਾਣਨਾ ਚੰਗੀ ਤਰ੍ਹਾਂ ਕਿ ਅਸੀਂ ਜਿਸ ਲਈ ਸਿੰਘੂ ਬਾਰਡਰ ਧਰਨਾ ਲੱਗਾ ਸੀ ਕਿਸਾਨ ਮਜ਼ਦੂਰ ਜਿਹੜੇ ਹੈ ਸੰਗਠਨਾਂ ਨੇ ਲਾਇਆ ਸੀਗਾ ਤਾਂ ਸਭ ਤੋਂ ਵੱਧ ਰੋਲ ਅਸੀਂ ਉੱਥੇ ਰਦਾਸੀਆ ਸਮਾਜ ਨੇ ਨਿਭਾਇਆ ਲੇਕਿਨ ਅੱਜ ਜਦੋਂ ਮਸਲੇ ਹੱਲ ਹੋ ਜਾਂਦੇ ਆ ਉਦੋਂ ਮਜ਼ਦੂਰ ਕਿੱਥੇ ਹੁੰਦਾ ਤੇ ਕਿਸਾਨ ਕਿੱਥੇ ਹੁੰਦਾ ਇਸ ਗੱਲ ਨੂੰ ਜਿਹੜਾ ਆ ਸਾਨੂੰ ਸਾਰਿਆਂ ਨੂੰ ਸਮਝਣਾ ਚਾਹੀਦਾ ਸਾਨੂੰ ਭਾਈਚਾਰੇ ਸਾਂਝ ਨੂੰ ਪਹਿਲ ਦੇਣੀ ਚਾਹੀਦੀ। ਜੇ ਨਾ ਮਿਲੇ ਇਨਸਾਫ ਤਾਂ ਫਿਰ ਕੀ ਕਾਰਵਾਈ ਆ। ਮੈਂ ਪਹਿਲਾਂ ਦੱਸ ਕਰਦੀ 5 ਦਿਨ ਦਾ ਸੀ ਅਲਟੀਮੇਟਮ ਦੇ ਰਹੇ ਹਾਂ ਪ੍ਰਸ਼ਾਸਨ ਨੂੰ। ਸਿੱਖਾ ਕਰ। ਮਾਨਯੋਗ ਐਸਐਚਓ ਸਾਹਿਬ ਔਰ ਮਾਨਯੋਗ ਡਿਪਟੀ ਸਾਹਿਬ ਜੋ ਲੱਡਵੋ ਥਾਣੇ ਨੂੰ ਲੱਗਦੇ ਆ ਕਿਉਂਕਿ ਐਸਸੀਐਸਟੀ ਦਾ ਐਕਟਰ ਜਿਹੜੀ ਪਾਵਰ ਹੈ ਨੋਡਲ ਅਫਸਰੋਂ ਦੇ ਡਿਪਟੀ ਸਾਹਿਬ ਉਹ ਕਰ ਸਕਦੇ ਆ। ਡਿਪਟੀ ਸਾਹਿਬ ਨੂੰ ਇਹ ਮੰਗ ਕਰਦੇ ਆ ਵੀ ਜਲਦ ਤੋਂ ਜਲਦ ਇਹਨਾਂ ਤੇ ਐਸਸੀਐਸਟੀ ਐਕਟ ਲਾਗੇ ਨਾ ਧਰਾਵਾਂ ਤੇ ਤਹ ਇਹਨਾਂ ਦੇ ਮੁਕਦਮਾ ਦਰਜ ਕੀਤਾ ਜਾਵੇ ਔਰ ਉਹਨਾਂ ਦੇ ਅਰੈਸਟ ਪਾਈ ਜਾਵੇ ਨਹੀਂ ਤਾਂ 5 ਦਿਨ